ਹਾਂਜੀ, ਅੱਜ ਡਾਕਟਰ ਕਰਨਵੀਰ ਦੇ ਰੋਜ਼ਾ ਇਫ਼ਤਾਰ ਪਾਰਟੀ ਤੇ ਪਹੁੰਚੋ, ਇਹਦੇ ਬਾਰੇ ਕੀ ਮੈਸੇਜ?
ਹਾਂਜੀ, ਅੱਜ ਡਾਕਟਰ ਕਰਨਵੀਰ ਜੀ ਦੇ ਇੱਥੇ ਕਲੀਨਿਕ ਤੇ ਅਸੀਂ ਰੋਜ਼ਾ ਅਫਤਾਰੀ ਦੇ ਫੰਕਸ਼ਨ 'ਚ ਪਹੁੰਚੇ ਹਾਂ ਔਰ ਇਹ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਰੋਜ਼ਾ ਅਫਤਾਰੀ ਦਾ ਫੰਕਸ਼ਨ ਕਰਦੇ ਆ ਰਹੇ ਨੇ ਔਰ ਇਹਦੇ ਨਾਲ ਆਪਸੀ ਭਾਈਚਾਰਾ ਜਿਹੜਾ ਹੈ ਉਹ ਮਜ਼ਬੂਤ ਹੁੰਦਾ ਹੈ ਔਰ ਸ਼ਹਿਰ ਦਾ ਮਾਹੌਲ ਜਿਹੜਾ ਹੈ ਖੁਸ਼ਗਵਾਰ ਬਣਾਉਣ 'ਚ ਇੱਦਾਂ ਦੀਆਂ ਜਿਹੜੀਆਂ ਇਫਤਾਰ ਪਾਰਟੀਆਂ ਨੇ ਉਹ ਬੜਾ ਅਹਿਮ ਰੋਲ ਅਦਾ ਕਰਦੀਆਂ ਨੇ।
ਹਾਂਜੀ ਸਰ, ਅੱਜ ਰੋਜ਼ਾ ਇਫ਼ਤਾਰ ਪਾਰਟੀ ਕਰਵਾਈ ਗਈ ਹੈ, ਇਹਦੇ ਬਾਰੇ ਕੀ ਕਹਿਣਾ?
ਰੋਜ਼ਾ ਇਫ਼ਤਾਰ ਪਾਰਟੀ ਮਾਲੇਰਕੋਟਲਾ ਇੱਕ ਅ, ਕੀ ਕਹਿੰਦੇ ਆ, ਵੱਖੋ ਵੱਖ ਧਰਮਾਂ ਦੀ ਗੁਲਦਸਤਾ ਸਾਂਝ ਹੈ। ਨਵਾਬ ਸ਼ੇਰ ਮੁਹੰਮਦ ਖਾਨ ਨੇ ਜਦੋਂ ਹਾਅ ਦਾ ਨਾਅਰਾ ਮਾਰਿਆ ਸੀ ਤੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਇਹ ਜਿਹੜੀ ਪ੍ਰਥਾ ਚੱਲਦੀ ਆ ਰਹੀ ਹੈ ਤੇ ਅੱਗੇ ਨੂੰ ਵੀ ਚੱਲੇਗੀ। ਤੇ ਅਸੀਂ ਹਰ ਸਾਲ ਹਸਪਤਾਲ ਦੇ ਵਿੱਚ ਰੋਜ਼ਾ ਇਫ਼ਤਾਰ ਦਾ ਪ੍ਰੋਗਰਾਮ ਰੱਖੀਦਾ, ਜਿਸ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਬੈਠ ਕੇ ਰੱਬ ਅੱਗੇ ਅਰਦਾਸ ਦੁਆ ਕਰਦੇ ਨੇ ਤਾਂ ਕਿ ਲੋਕਾਂ ਦੀ ਸਿਹਤ ਸਾਰਿਆਂ ਦੀ ਚੰਗੀ ਰਹੇ, ਆਪਣੇ ਸਾਰਿਆਂ ਲਈ ਸਿਹਤ ਸਾਰਿਆਂ ਦੀ ਚੰਗੀ ਰਹੇ, ਉਹਦੇ ਲਈ ਦੁਆ ਕਰਦੇ ਨੇ। ਤੇ ਮੈਂ ਆਸ ਕਰਦਾ ਕਿ ਰੱਬ ਸਾਡੇ ਤੋਂ ਹਰ ਸਾਲ ਇੱਦਾਂ ਦਾ ਰੋਜ਼ਾ ਇਫ਼ਤਾਰ ਦਾ ਪ੍ਰੋਗਰਾਮ ਕਰਵਾਵੇ।
ਆਮ ਲੋਕਾਂ ਨੂੰ ਕੀ ਮੈਸੇਜ ਆਪਣਾ?
ਆਮ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਅ, ਆਪਣੀ ਸਿਹਤ ਚੰਗੀ ਰੱਖੋ ਤੇ ਆਪਣੇ ਨਾਲਦਿਆਂ ਦੀ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ ਸਮਾਜ ਦੇ ਵਿੱਚ ਮਦਦ ਕਰੋ, ਚੰਗੇ ਇਨਸਾਨ ਬਣੋ, ਚੰਗੀਆਂ ਗੱਲਾਂ ਫੈਲਾਓ।
ਹਾਂਜੀ ਪ੍ਰਧਾਨ ਜੀ, ਅੱਜ ਡਾਕਟਰ ਕਰਨਵੀਰ ਦੇ ਹਸਪਤਾਲ ਵਿੱਚ ਰੋਜ਼ਾ ਇਫ਼ਤਾਰ ਪਾਰਟੀ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਆਊਜ਼ਬਿল্ਲਾਹਿ ਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ ਤਾਂ ਜੀ ਮੈਂ ਡਾਕਟਰ ਕਰਨਵੀਰ, ਅ, ਮੇਰੇ ਅੰਕਲ ਸੁਰਿੰਦਰ ਸਿੰਘ ਜੀ ਤੇ ਡਾਕਟਰ ਪ੍ਰਭਲੀਨ ਜੀ ਤੇ ਸਮੁੱਚੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜੋ ਆਪਣੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਆਪਣੇ ਹਸਪੀਟਲ ਦੇ ਵਿੱਚ ਰੋਜ਼ਾ ਇਫਤਾਰ ਪਾਰਟੀ ਦਾ ਇਹਤਮਾਮ ਕੀਤਾ ਗਿਆ। ਇਸ ਦੇ ਨਾਲ ਭਾਈਚਾਰਕ ਸਾਂਝ ਨੂੰ ਮਜ਼ਬੂਤੀ ਮਿਲਦੀ ਹੈ। ਡਾਕਟਰ ਕਰਨਵੀਰ, ਅਕਸਰ ਮੈਂ ਕਿਹਾ ਕਰਦਾ ਕਿ ਆਪਣੇ ਆਪ 'ਚ ਇੱਕ ਸੰਸਥਾ ਨੇ ਔਰ ਬਹੁਤ ਵੱਡੇ ਦਿਲ ਦੇ ਮਾਲਕ ਨੇ। ਇਹ ਗਰੀਬਾਂ ਦੇ ਹਮਦਰਦ ਨੇ। ਇਸ ਵੱਡੇ ਦਿਲ ਦੇ ਵਿੱਚ ਇਹਨਾਂ ਨੇ ਸਾਡੀ ਵੀ ਛੋਟੀ ਜਿਹੀ ਪੀੜ੍ਹੀ ਡਾਹੀ ਹੋਈ ਹੈ। ਉਸ ਪੀੜ੍ਹੀ ਤੇ ਬੈਠ ਕੇ ਅਸੀਂ ਵੀ ਲੋਕਾਂ ਦੀ ਹੈਲਪ ਇਹਨਾਂ ਤੋਂ ਕਰਾਉਂਦੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਜਦੋਂ ਵੀ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇਹ ਫ੍ਰੀ ਆਫ ਕਾਸਟ ਇਲਾਜ ਕਰਦੇ ਨੇ ਔਰ ਬਹੁਤ ਹੀ ਉਮਦਾ ਇਲਾਜ ਕਰਦੇ ਨੇ। ਸਾਡੇ ਇੱਥੇ ਦਾ ਸਟਾਫ ਬਹੁਤ ਕਾਮਯਾਬ ਹੈ। ਜਦੋਂ ਵੀ ਆਈਦਾ, ਬੜੀ ਮੁਹੱਬਤ ਨਾਲ ਪੇਸ਼ ਆਉਂਦੇ ਨੇ। ਅੱਜ ਜਿਹੜਾ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਹੋਇਆ, ਬਹੁਤ ਹੀ ਉਮਦਾ ਤੇ ਆਲਾ ਪ੍ਰੋਗਰਾਮ ਰੱਖਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰਾ ਸਾਰਾ ਇਕੱਠਾ ਹੋ ਕੇ ਰੋਜ਼ਾ ਇਫਤਾਰ ਪਾਰਟੀ ਕੀਤੀ ਹੈ ਔਰ ਸਾਡੇ ਮਰੀਜ਼ਾਂ ਦੇ ਲਈ ਦੁਆ ਕੀਤੀ ਹੈ ਔਰ ਪੂਰੇ ਆਲਮ ਦੇ ਵਿੱਚ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀਆਂ ਦੁਆਵਾਂ ਦਿੱਤੀਆਂ ਨੇ। ਮੈਂ ਫੇਰ ਇੱਕ ਦਫਾ ਡਾਕਟਰ ਕਰਨਵੀਰ ਔਰ ਪੂਰੇ ਸਟਾਫ ਨੂੰ ਔਰ ਸਾਡੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਧੰਨਵਾਦ ਕਰਦਾ। ਸ਼ੁਕਰੀਆ।
ਹਾਂਜੀ ਪ੍ਰਧਾਨ ਜੀ, ਅੱਜ ਇੱਥੇ ਪਹੁੰਚੋ ਇਫਤਾਰ ਪਾਰਟੀ ਤੇ ਡਾਕਟਰ ਕਰਨਵੀਰ, ਕੀ ਕਹਿਣਾ ਚਾਹੁੰਦੇ ਹੋ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਕਾਬਿਲ ਸਦ ਇਹਤਰਾਮ ਮੁਅੱਜ਼ਜ਼ ਹਾਜ਼ਰੀਨ ਮਹਿਫਿਲ, ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਾਹ ਰਮਜ਼ਾਨ ਦਾ ਮਹੀਨਾ ਜਾਰੀ ਹੈ। ਇਸ ਰਮਜ਼ਾਨ ਦੇ ਵਿੱਚ ਇਸਲਾਮ ਦੇ ਮੰਨਣ ਵਾਲੇ, ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਦੇ ਮੰਨਣ ਵਾਲੇ ਤੀਹ ਰੋਜ਼ੇ ਰੱਖਦੇ ਹਨ। ਰੋਜ਼ਾ ਰੱਖਣਾ ਮੁਸਲਮਾਨਾਂ ਦੇ ਪ੍ਰਤੀ ਇਬਾਦਤ ਹੈ, ਰੋਜ਼ਾ ਖੁਲਵਾਉਣਾ ਉਸ ਤੋਂ ਵੀ ਵੱਡੀ ਇਬਾਦਤ ਹੈ। ਅੱਜ ਡਾਕਟਰ ਕਰਨਵੀਰ ਸਾਹਿਬ ਨੇ ਆਪਣੇ ਹਸਪੀਟਲ ਦੇ ਵਿੱਚ ਰੋਜ਼ਾ ਅਫਤਾਰ ਕਰਵਾਇਆ, ਨਮਾਜ਼ ਦਾ ਇਹਤਮਾਮ ਕੀਤਾ, ਲੰਗਰ ਦਾ ਇਹਤਮਾਮ ਕੀਤਾ। ਮੇਰੇ ਲਈ ਕਿਤੇ ਨਾ ਕਿਤੇ ਇਹ ਉਹ ਹਾ ਦੇ ਨਾਰੇ ਦੇ ਖਾਬ ਦੀ ਅੱਕਾਸੀ ਹੈ ਕਿ ਜਿਹੜਾ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾ ਦਾ ਨਾਰਾ ਮਾਰਿਆ ਸੀਗਾ। ਇਹ ਪੰਜਾਬ ਦੀ ਰਿਵਾਇਤ ਨੂੰ ਬਰਕਰਾਰ ਰੱਖਿਆ ਹੈ ਡਾਕਟਰ ਕਰਨਵੀਰ ਸਾਹਿਬ ਅਤੇ ਉਹਨਾਂ ਦੇ ਪਰਿਵਾਰ ਨੇ। ਜੇ ਇਹ ਕਿਤੇ ਰੋਜ਼ਾ ਅਫਤਾਰੀ ਦਾ ਇਹਤਮਾਮ ਨਾ ਕਰਦੇ, ਅੱਜ ਦਾ ਜਿਹੜਾ ਨਫ਼ਰਤ ਦਾ ਦੌਰ, ਘਰ ਘਰ ਨਫ਼ਰਤ ਫੈਲਾਈ ਜਾ ਰਹੀ ਹੈ ਹਨਾ, ਉਹਨੂੰ ਕਿਤੇ ਨਾ ਕਿਤੇ ਬੜਾਵਾ ਮਿਲਦਾ। ਅਗਰ ਡਾਕਟਰ ਕਰਨਵੀਰ ਵਰਗੇ ਸਾਰੇ ਲੋਕ ਹੋ ਜਾਣ ਤੇ ਉਹ ਜਿਹੜਾ ਸ਼ਰਾਰਤੀ ਅਨਸਰ ਹੈ, ਉਹਨਾਂ ਦੇ ਖਾਬ ਨੇਸਤੋ ਨਾਬੂਦ ਹੋ ਜਾਣਗੇ, ਕਿਉਂਕਿ ਗੁਰੂ ਨਾਨਕ ਦਾ ਖਾਬ ਸਾਂਝੀ ਵਾਲਤਾ ਦਾ ਪੈਗਾਮ ਸੀਗਾ। ਅੱਜ ਉਹਨਾਂ ਨੇ ਵੀਹਾਂ ਦੇ ਲੰਗਰ ਦੇ ਵਿੱਚੋਂ ਲੰਗਰ ਲਾ ਕੇ, ਇਫਤਾਰ ਪਾਰਟੀ ਰੱਖ ਕੇ, ਮੇਰੇ ਮੁਤਾਬਿਕ ਕਿਤੇ ਨਾ ਕਿਤੇ ਆਪਣੇ ਮੁਰਸ਼ਦ, ਆਪਣੇ ਰਹਿਬਰ, ਆਪਣੇ ਗੁਰੂ ਗੁਰੂ ਨਾਨਕ ਦੇਵ ਜੀ ਦੇ ਪੈਗਾਮ ਨੂੰ ਆਮ ਕੀਤਾ ਹੈ, ਦਸਾਂ ਗੁਰੂਆਂ ਦੇ ਪੈਗਾਮ ਨੂੰ ਆਮ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਪੈਗਾਮ ਨੂੰ ਆਮ ਕੀਤਾ ਹੈ।